ਨਿਸਚੈ ਕਰ ਆਪਣੀ ਜੀਤ ਕਰੋ, ਜੀਤ ਕਰੋ, ਨਿਸਚੈ ਕਰ ਆਪਣੀ ਜੀਤ ਕਰੋ।
ਤੁਹਾਨੂੰ ਲੱਗਦਾ ਕਿ ਇਸ ਸਾਲ ਪਿਛਲੇ ਸਾਲਾਂ ਦੇ ਨਾਲੋਂ ਵੀ ਵੱਧ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਲੋਕਾਂ ਦੇ ਵਿੱਚ?
ਕਦੇ ਪਹਿਲਾਂ ਵੀ ਕਦੇ ਨਹੀਂ ਮਾੜਾ ਹੋਇਆ ਤੇ ਉਦੋਂ ਵਧੀਆ ਹੀ ਹੁੰਦਾ, ਹਰੇਕ ਵਾਰੀ ਵਧੀਆ ਹੁੰਦਾ।
ਮੈਨੂੰ ਬੜੀ ਖੁਸ਼ੀ ਹੋਈ ਹੈ ਕੈਨੇਡਾ 'ਚ ਆ ਕੇ, ਜਦੋਂ ਸਾਡੇ ਭਰਾ ਸਰਦਾਰ ਅਜੈਬ ਸਿੰਘ ਚੱਠਾ ਸਾਹਿਬ ਹਮਦਰਦ ਜੀ ਹੋ ਰਹੇ ਨੇ, ਬਲਕਿ ਕਈ ਕੰਟਰੀਆਂ ਤੋਂ ਇਹਨਾਂ ਨੇ ਬੁਲਾਰੇ ਵੀ ਲਿਆਂਦੇ ਔਰ ਬੁਲਾਰਿਆਂ ਨੂੰ ਸੁਣਨ ਦੇ ਲਈ ਅੱਛੀ ਜਿਹੜੀ ਸੰਗਤ ਕਹਿ ਲਈਏ ਉਹ ਵੀ ਆਈ ਹੈ।
ਤੇ ਅੱਜ ਇੱਥੇ ਇੰਨੇ ਸਾਰੇ ਲੋਕ ਦੇਖ ਕੇ ਲੱਗਦਾ ਕਿ ਹਜੇ ਵੀ ਲੋਕ ਪੰਜਾਬੀ ਨਾਲ ਜੁੜੇ ਹੋਏ ਨੇ?
ਹਾਂਜੀ, ਬਿਲਕੁਲ, ਹੁਣ ਇਮੀਗ੍ਰੇਸ਼ਨ ਵੀ।
ਇਹੋ ਜਿਹਾ ਉਪਰਾਲਾ ਹੈਗਾ ਆ ਕਿ ਜਿੱਥੇ ਸਾਡੀ ਸੰਸਕ੍ਰਿਤੀ, ਸੱਭਿਆਚਾਰ ਤੇ ਡਾਈਵਰਸਿਟੀ ਨੂੰ ਆਪਾਂ ਪ੍ਰਮੋਟ ਕਰਦੇ ਹੈਗੇ ਆ। Kudos to the entire organization for doing this wonderful job.
ਬਹੁਤ ਇੱਕ ਵਧੀਆ ਓਪਰਚੁਨਿਟੀ ਹੁੰਦੀ, ਮੈਨੂੰ ਲੱਗਦਾ ਕਿ ਆਪਣੇ ਬੱਚਿਆਂ ਨੂੰ ਆਪਣੀ ਲੈਂਗੁਏਜ ਦੇ ਨਾਲ, ਆਪਣੇ ਕਲਚਰ ਦੇ ਨਾਲ, ਆਪਣੀਆਂ ਰੂਟਸ, ਆਪਣੇ ਹੈਰੀਟੇਜ ਦੇ ਨਾਲ ਜੋੜਨਾ।
आने वाली पीढ़ी, मातृभाषा सबसे बड़ी भाषा है। जो मातृभाषा में हर आदमी कंफर्टेबल होता है और जो बात कहीं नहीं कह सकता मातृभाषा में करता है।
ਆਪਣੇ ਥਾਵਾਂ ਦੇ ਉੱਤੇ ਆਪਣੇ ਬਿਜ਼ਨਸ ਸਥਾਪਿਤ ਕੀਤੇ ਆ। ਬਹੁਤ ਬਹੁਤ ਤਰ੍ਹਾਂ ਦੇ ਨਾਲ ਹਰ ਖੇਤਰ ਦੇ ਵਿੱਚ ਪੰਜਾਬੀਆਂ ਨੇ ਮਾਣ ਮਿਲ ਰਿਹਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Hamdard TV, ਮੈਂ ਹਾਂ ਤੁਹਾਡੇ ਨਾਲ ਗੁਰਜੀਤ ਕੌਰ। World Punjabi Conference Brampton ਦੇ ਵਿੱਚ ਹੋ ਰਹੀ ਹੈ। 11ਵੀਂ World Punjabi Conference ਹੈ ਤੇ ਇਸ ਕਾਨਫਰੰਸ ਦੇ ਵਿੱਚ ਅੱਜ ਪਹਿਲਾ ਦਿਨ ਹੈ ਜਿਸ ਦੇ ਵਿੱਚ ਕਾਫੀ ਸਾਰੇ ਮੁੱਖ ਮਹਿਮਾਨ ਪਹੁੰਚੇ ਹੋਏ ਨੇ। ਸੰਤ ਬਾਬਾ ਬਲਬੀਰ ਸਿੰਘ ਸੀਚੇਵਾਲ ਜੀ, ਉਹ ਵੀ ਇੱਥੇ ਮੌਜੂਦ ਨੇ ਤੇ ਕਾਨਫਰੰਸ ਦੇ ਪਹਿਲੇ ਦਿਨ ਅੱਜ ਕੀ ਕੁਝ ਹੋ ਰਿਹਾ ਹੈ, ਕੌਣ-ਕੌਣ ਇੱਥੇ ਪਹੁੰਚਿਆ, ਇਸ ਸਭ ਦੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਸਰਦਾਰ ਅਜਾਇਬ ਸਿੰਘ ਚੱਠਾ ਜੀ ਸਾਡੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਗੁਰਜੀਤ ਜੀ।
ਤੇ ਸਰ, ਅੱਜ 11ਵੀਂ World Punjabi Conference ਹੋ ਰਹੀ ਹੈ, ਪਹਿਲਾ ਦਿਨ ਹੈ, ਸ਼ੁਰੂਆਤ ਹੋ ਚੁੱਕੀ ਹੈ, ਕੀ ਕਹਿਣਾ ਚਾਹੋਗੇ ਇਸ ਮੌਕੇ?
ਅੱਜ 27 ਜੂਨ ਹੈਗੀ ਆ ਤੇ ਪਹਿਲਾ ਸੈਸ਼ਨ ਸ਼ੁਰੂ ਹੋ ਚੁੱਕਾ ਹੈਗਾ ਵਾ। ਇਹਦੇ ਵਿੱਚ ਸਾਨੂੰ ਉਮੀਦ ਸੀਗੀ 17 ਕੁ MP, MPP, city councillor, mayor ਸਾਹਿਬ ਪਹੁੰਚਣਗੇ। ਉਹ ਦੋਨੋਂ ਡਿਪਟੀ ਮੇਅਰ ਵੀ ਪਹੁੰਚੇ ਹੋਏ ਹੈਗੇ ਆ। ਸੰਤ ਬਲਬੀਰ ਸਿੰਘ ਜੀ ਸੀਚੇਵਾਲ ਮੁੱਖ ਮਹਿਮਾਨ, ਉਹ ਵੀ ਪਹੁੰਚੇ ਹੋਏ ਆ। ਬੜਾ ਚੰਗਾ ਲੱਗ ਰਿਹਾ, ਹਾਲ ਵੀ ਭਰਿਆ ਹੋਇਆ ਹੈਗਾ ਤੇ ਪੋਲੀਟੀਸ਼ਨ ਤਕਰੀਬਨ ਜਿਨ੍ਹਾਂ ਨੇ ਕਨਫਰਮ ਕੀਤਾ ਸਾਰੇ ਪਹੁੰਚੇ ਹੋਏ ਹੈਗੇ ਆ। ਕੈਨੇਡਾ ਇਦੋਂ ਚੰਗਾ ਹੁੰਦਾ, ਜਿਹੜਾ ਬੰਦਾ ਕਨਫਰਮ ਕਰਦੇ ਉਹ ਆ ਹੀ ਜਾਂਦਾ। ਕੱਲ੍ਹ ਅਮਨਜੋਤ ਸੰਧੂ ਹੁਣਾਂ ਨੇ ਪਹਿਲਾਂ ਮੈਨੂੰ ਕਿਹਾ ਸੀ ਮੇਰੇ ਕੋਲ ਨਹੀਂ ਆ ਹੋਣਾ, ਉਹਨਾਂ ਦਾ ਵੀ ਸਵੇਰੇ ਫੋਨ ਆ ਗਿਆ ਵੀ ਮੈਂ ਵੀ ਆ ਰਿਹਾ ਹੈਗਾ। ਬਹੁਤ ਚੰਗਾ ਲੱਗਦਾ ਜੀ, ਬੜੇ ਉਤਸ਼ਾਹ ਨਾਲ ਉਹ ਵੀ ਆਉਂਦੇ ਹੈਗੇ ਆ ਤੇ ਅਸੀਂ ਵੀ ਉਹਨਾਂ ਨੂੰ ਮਾਣ ਨਾਲ ਸੱਦਦੇ ਹੈਗੇ ਆ।
ਸਰ, ਜਿਵੇਂ World Punjabi Conference 3 ਦਿਨਾਂ ਦੀ ਆ, ਤਾਂ ਆਉਣ ਵਾਲੇ ਜਿਹੜੇ 2 ਦਿਨ ਨੇ ਉਹਨਾਂ ਦੇ ਵਿੱਚ ਕੀ ਕੀ ਹੋਵੇਗਾ?
ਅੱਜ ਪਹਿਲੇ ਦਿਨ ਨਾ ਜੀ ਇਹ ਜਿਹੜਾ ਸਵਾਗਤੀ ਸੈਸ਼ਨ ਹੈਗਾ, ਇਹ ਤੋਂ ਬਾਅਦ ਹੁੰਦਾ ਕੀਨੋਟ ਸਪੀਕਰ, ਵੀ ਸਾਰੀ ਕਾਨਫਰੰਸ 'ਚ ਕੀ ਹੋਣਾ। ਉਹਦੇ ਲਈ ਸਾਡੇ ਕੋਲ ਦੋ ਕੀਨੋਟ ਸਪੀਕਰ ਹੈਗੇ ਆ, ਡਾਕਟਰ ਮਨਪ੍ਰੀਤ ਕੌਰ ਜੀ, ਜਿਹੜੇ ਪੰਜਾਬੀ ਭਾਸ਼ਾ ਦੇ ਵਰਤਮਾਨ ਦੇ ਗੱਲ ਕਰਨਗੇ, ਤੇ ਜਿਹੜੇ ਪਿਆਰਾ ਸਿੰਘ ਕੁੱਦੋਵਾਲ ਸਾਹਿਬ ਹੈਗੇ ਆ, ਉਹ ਕੀਨੋਟ ਸਪੀਕਰ ਹੈਗਾ, ਗਦਰੀ ਯੋਧਿਆਂ ਦਾ ਯੋਗਦਾਨ ਬਾਰੇ ਗੱਲ ਕਰਨਗੇ। ਕੱਲ੍ਹ ਤੇ ਪਰਸੋਂ ਦੋਵੇਂ ਦਿਨ ਅਕੈਡਮਿਕ ਸੈਸ਼ਨ ਹੋਣਗੇ। ਜਿਹੜਾ ਅਖੀਰਲੇ ਦਿਨ ਐਤਵਾਰ ਨੂੰ ਹੈਗਾ ਵਾ, ਅਕੈਡਮਿਕ ਸੈਸ਼ਨ ਤੋਂ ਬਾਅਦ ਵਿੱਚ ਜਿਹਨੂੰ ਵੈਲੇਡਿਕਟਰੀ ਕਹਿੰਦੇ ਹੈਗੇ ਆ, ਵਿਦਾਇਗੀ ਸੈਸ਼ਨ, ਉਹ ਹੋਊਗਾ।
ਤੁਹਾਨੂੰ ਲੱਗਦਾ ਕਿ ਇਸ ਸਾਲ ਪਿਛਲੇ ਸਾਲਾਂ ਦੇ ਨਾਲੋਂ ਵੀ ਵੱਧ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਲੋਕਾਂ ਦੇ ਵਿੱਚ?
ਕਦੇ ਪਹਿਲਾਂ ਵੀ ਕਦੇ ਨਹੀਂ ਮਾੜਾ ਹੋਇਆ ਤੇ ਉਦੋਂ ਵਧੀਆ ਹੀ ਹੁੰਦਾ, ਹਰੇਕ ਹਰੇਕ ਵਾਰੀ ਵਧੀਆ ਹੁੰਦਾ। ਐਤਕੀ ਸਭ ਤੋਂ ਵੱਡੀ ਗੱਲ ਆ ਵੀ ਸਾਡੇ ਕੋਲ ਜਿਹੜੀ ਮੁਸਲਿਮ ਕਮਿਊਨਿਟੀ ਹੈਗੀ ਆ ਨਾ ਜੀ ਲਹਿੰਦੇ ਪੰਜਾਬ ਤੋਂ, ਉਹ ਪਹਿਲਾਂ ਨਾਲੋਂ ਜ਼ਿਆਦੀ ਆ। ਅੱਗੇ ਕਦੀ ਚਾਰ ਪੰਜ ਹੀ ਬੰਦੇ ਆਉਂਦੇ ਸੀਗੇ ਤੇ ਐਤਕੀ ਮੈਨੂੰ ਲੈ ਕੇ 50 ਤੋਂ ਲੈ ਕੇ 60 ਤੱਕ ਸਾਡੇ ਕੋਲ ਦੂਸਰੀ ਕਮਿਊਨਿਟੀ ਦੇ ਬੰਦੇ ਵੀ ਸਾਡੇ ਨਾਲ ਰਲੇ ਹੈਗੇ ਆ। ਇਹ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਹੈਗੀ ਆ ਜੀ।
ਰੁਪਿੰਦਰ ਸਿੰਘ ਸੰਧੂ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ ਤੇ ਜਾਣਦੇ ਹਾਂ ਵਰਲਡ ਪੰਜਾਬੀ ਕਾਨਫਰੰਸ ਨੂੰ ਲੈ ਕੇ ਉਹਨਾਂ ਦਾ ਕੀ ਕਹਿਣਾ। ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ ਜੀ। ਮੈਂ ਰੁਪਿੰਦਰ ਸਿੰਘ ਸੰਧੂ, ਸਾਬਕਾ ਚੇਅਰਮੈਨ ਡਿਸਟ੍ਰਿਕਟ ਪਲੈਨਿੰਗ ਬੋਰਡ ਬਰਨਾਲਾ ਔਰ ਸਾਬਕਾ ਚੇਅਰਮੈਨ ਇੰਪਰੂਵਮੈਂਟ ਟਰਸਟ ਬਰਨਾਲਾ, ਐਡਵੋਕੇਟ ਹੈ। ਮੈਨੂੰ ਬੜੀ ਖੁਸ਼ੀ ਹੋਈ ਹੈ ਕੈਨੇਡਾ 'ਚ ਆ ਕੇ, ਜਦੋਂ ਸਾਡੇ ਭਰਾ ਸਰਦਾਰ ਅਜੈਬ ਸਿੰਘ ਚੱਠਾ ਸਾਹਿਬ ਹਮਦਰਦ ਜੀ ਹੋਰਿਆਂ ਨੇ ਐਡਾ ਵੱਡਾ ਉਪਰਾਲਾ, ਇੱਕ ਜਿਹੜੇ ਪੰਜਾਬੀ ਵਰਲਡ ਦੀ 11ਵੀਂ ਕਾਨਫਰੰਸ ਕੀਤੀ ਹੈ। ਇਕੱਲੀ ਕਾਨਫਰੰਸ ਹੀ ਨਹੀਂ ਕੀਤੀ, ਬਲਕਿ ਮੈਂ ਇਹ ਸਮਝਦਾ ਵੀ ਪੰਜਾਬੀਆਂ ਨੂੰ ਆਪਣੇ ਮੂਲ ਦੇ ਨਾਲ ਜੋੜਿਆ। ਮੂਲ ਵੀ ਇਸ ਤਰੀਕੇ ਨਾਲ ਜੋੜਿਆ ਕਿ ਪੰਜਾਬੀਆਂ ਦਾ ਪਿਛੋਕੜ ਕੀ ਸੀ ਔਰ ਪੰਜਾਬੀ ਹੁੰਦੇ ਕੌਣ ਨੇ ਔਰ ਪੰਜਾਬੀਆਂ ਨੇ ਕਰਨਾ ਕੀ ਹੈ। ਸੋ ਮੈਂ ਇਹਨਾਂ ਨੂੰ ਇਸ ਦਿਹਾੜੇ 'ਤੇ, ਇਸ ਕਾਨਫਰੰਸ 'ਤੇ ਬਹੁਤ ਬਹੁਤ ਵਧਾਈ ਦਿੰਦਾ। ਇਹ ਵੀ ਵਧਾਈ ਦਿੰਦਾ ਕਿ ਇਹਨਾਂ ਨੇ ਜੋ ਇੱਥੇ ਇਕੱਲੇ ਇੰਡੀਆ ਤੋਂ ਨਹੀਂ, ਇਕੱਲੇ ਕੈਨੇਡਾ ਤੋਂ ਨਹੀਂ, ਇਕੱਲੇ ਅਮਰੀਕਾ ਤੋਂ ਨਹੀਂ, ਪਾਕਿਸਤਾਨ ਤੋਂ ਨਹੀਂ, ਬਲਕਿ ਕਈ ਕੰਟਰੀਆਂ ਤੋਂ ਇਹਨਾਂ ਨੇ ਬੁਲਾਰੇ ਵੀ ਲਿਆਂਦੇ ਔਰ ਬੁਲਾਰਿਆਂ ਨੂੰ ਸੁਣਨ ਦੇ ਲਈ ਅੱਛੀ ਜਿਹੜੀ ਸੰਗਤ ਕਹਿ ਲਈਏ, ਉਹ ਵੀ ਆਈ ਹੈ। ਸੋ ਮੈਂ ਆਪਣੇ ਵੱਲੋਂ ਔਰ ਆਪਣੇ ਟੋਟਲ ਪੰਜਾਬ ਵੱਲੋਂ ਇਹਨਾਂ ਨੂੰ ਲੱਖ ਲੱਖ ਵਧਾਈ ਦਿੰਦਾ ਔਰ ਇਹ ਵੀ ਕਹਿਣਾ ਕਿ ਇੱਦਾਂ ਦੇ ਬੰਦੇ ਜੇ ਪੰਜਾਬੀਅਤ ਨੂੰ ਚੱਕਣਗੇ ਤਾਂ ਪੰਜਾਬੀਅਤ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡਿਪਟੀ ਮੇਅਰ ਸਰਦਾਰ ਹਰਕੀਰਤ ਸਿੰਘ ਜੀ ਸਾਡੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਸਰ।
Thank you. ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ, ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਤੇ ਸਰ, ਅੱਜ ਇੱਥੇ ਵਰਲਡ ਪੰਜਾਬੀ ਕਾਨਫਰੰਸ ਕਰਵਾਈ ਗਈ ਹੈ, ਪਹਿਲਾ ਦਿਨ ਹੈ, ਸ਼ੁਰੂਆਤ ਹੋ ਚੁੱਕੀ ਹੈ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਲੱਗ ਰਿਹਾ। ਲਿਸਨ, ਐਨੀ ਕਾਫੀ ਸਾਡੀ ਯੂਥ ਨੂੰ ਇੰਗੇਜ ਕੀਤਾ ਆ, ਜਿਹੜੀ ਸੱਭਿਆਚਾਰ ਆ, ਵਿਰਸਾ, ਉਹਨੂੰ ਕਾਇਮ ਰੱਖਦੇ ਆ। ਬਹੁਤ ਵਧੀਆ ਇਹ ਸੇਵਾ ਕਰਦੇ ਆ ਸਾਡੇ ਕਮਿਊਨਿਟੀ ਦੇ ਵਿੱਚ ਤੇ ਵਧੀਆ ਉਪਰਾਲਾ ਆ।
ਤੇ ਅੱਜ ਇੱਥੇ ਇੰਨੇ ਸਾਰੇ ਲੋਕ ਦੇਖ ਕੇ ਲੱਗਦਾ ਕਿ ਹਜੇ ਵੀ ਲੋਕ ਪੰਜਾਬੀ ਨਾਲ ਜੁੜੇ ਹੋਏ ਨੇ?
ਹਾਂਜੀ, ਬਿਲਕੁਲ। ਹੁਣ ਇਮੀਗ੍ਰੇਸ਼ਨ ਵੀ ਤੁਹਾਨੂੰ ਪਤਾ ਪੰਜਾਬੀ ਕਮਿਊਨਿਟੀ ਦੀ ਜ਼ਿਆਦਾ ਆ, ਪਿਛਲੇ ਕਈ ਸਾਲਾਂ ਤੋਂ ਸਾਡੀ ਮੈਜੋਰਟੀ ਰਹੀ ਹੈ। ਸੋ ਇਸ ਕਰਕੇ ਸਾਨੂੰ ਸੁਣਨ ਨੂੰ ਵੀ ਮਿਲਿਆ ਕਿ ਸਾਡੀ ਜਿਹੜੀ ਭਾਸ਼ਾ ਹੈ ਚੌਥੇ ਨੰਬਰ ਤੇ ਆ ਕਿ ਉਹ ਬੋਲੀ ਜਾਂਦੀ ਹੈ। ਸੋ ਇਹ ਵਧੀਆ ਗੱਲ ਆ, ਸਾਨੂੰ ਲੋੜ ਆ ਕਿ ਆਪਾਂ ਹੋਰ ਵੀ ਇਹਨੂੰ ਵਧਾਈਏ, ਜਿਹੜੀ ਕੰਪੀਟੈਂਸੀ ਹੈ ਪੰਜਾਬੀ ਦੇ ਵਿੱਚ ਉਹ ਵੀ ਵਧਾਈਏ।
ਬ੍ਰੈਂਪਟਨ ਵੈਸਟ ਤੋਂ ਐਮਪੀ ਅਮਰਜੀਤ ਗਿੱਲ ਜੀ ਸਾਡੇ ਨਾਲ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਸਾਰੇ ਸਰੋਤਿਆਂ ਨੂੰ ਜਿਹੜੇ ਆ ਤੁਹਾਡਾ ਹਮਦਰਦ ਟੀਵੀ ਦੇਖ ਰਹੇ ਹੈਗੇ ਆ, ਮੇਰੇ ਵੱਲੋਂ ਵੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਤੇ ਸਰ, ਅੱਜ ਇੱਥੇ 11ਵੀਂ ਵਰਲਡ ਪੰਜਾਬੀ ਕਾਨਫਰੰਸ ਹੋਈ ਹੈ, ਤੁਸੀਂ ਵੀ ਇਸ ਦਾ ਜਿਹੜਾ ਹਿੱਸਾ ਬਣੇ ਹੋ, ਕੀ ਕਹਿਣਾ ਚਾਹੋਗੇ ਇਸ ਮੌਕੇ?
ਵੈਲ, ਸਾਰਿਆਂ ਤੋਂ ਪਹਿਲਾਂ ਮੈਂ ਵਰਲਡ ਪੰਜਾਬੀ ਕਾਂਗਰਸ ਦੇ ਆਰਗੇਨਾਈਜ਼ਰਸ ਨੂੰ ਵਧਾਈ ਦੇਣਾ ਚਾਹੁੰਦਾ ਹਾਂ। ਇਹ ਇੱਕ ਇਹੋ ਜਿਹਾ ਉਪਰਾਲਾ ਹੈਗਾ ਆ ਕਿ ਜਿੱਥੇ ਸਾਡੀ ਸੰਸਕ੍ਰਿਤੀ, ਸੱਭਿਆਚਾਰ ਤੇ ਡਾਈਵਰਸਿਟੀ ਨੂੰ ਆਪਾਂ ਪ੍ਰਮੋਟ ਕਰਦੇ ਹੈਗੇ ਆ। Kudos to the entire organization for doing this wonderful job. ਤੇ ਨਾਲ ਦੇ ਨਾਲ ਮੈਂ ਤੁਹਾਨੂੰ ਇੱਥੇ ਇਹ ਵੀ ਦੱਸਣਾ ਚਾਹੁੰਦਾ ਹੈਗਾ ਆ ਕਿ ਜਦ ਵੀ ਅਸੀਂ ਡਾਈਵਰਸਿਟੀ ਦੀ, ਇਨਕਲੂਸਿਵਨੈਸ ਦੀ ਜਾਂ ਇਹੋ ਜਿਹੇ ਜਾਂ ਮੁੱਦਿਆਂ ਤੇ ਜਦ ਆਪਾਂ ਆਪਣੀ ਜਿਹੜੀ ਮਾਂ ਬੋਲੀ ਨੂੰ ਅੱਗੇ ਵਧਾਉਣ ਦੀ ਗੱਲ ਕਰਦੇ ਹਾਂ ਤੇ we would like to pass it on to our generations. This is what we need to do, ਤਾਂ ਕਿ ਸਾਡੇ ਜਿਹੜੇ ਆਉਣ ਵਾਲੇ ਨਿਆਣੇ ਹੈਗੇ ਆ, ਉਹਨਾਂ ਨੂੰ ਵੀ ਸੱਭਿਆਚਾਰ, ਸੰਸਕ੍ਰਿਤੀ ਬਾਰੇ, ਸਾਡੀ ਵਿਰਾਸਤ ਬਾਰੇ ਪਤਾ ਲੱਗੇ। And it is a unique attempt by World Punjabi Conference ਜਿਹੜਾ ਕਿ ਸਾਡੀ ਮਾਂ ਬੋਲੀ ਨੂੰ ਪ੍ਰਮੋਟ ਕਰ ਰਿਹਾ। ਇਹਦੇ ਲਈ ਮੈਂ ਸਾਰੇ ਆਰਗੇਨਾਈਜ਼ਰਸ ਦਾ, ਸਪੋਰਟਰਸ ਦਾ, ਵਲੰਟੀਅਰਸ ਦਾ ਤੇ ਖਾਸ ਕਰਕੇ ਸਪਾਂਸਰ ਦਾ, ਉਹਨਾਂ ਨੂੰ ਵਧਾਈ ਦੇਣਾ ਚਾਹੁੰਦਾ ਹਾਂ, ਤਾਂ ਕਿ ਇਹੋ ਜਿਹੇ ਹੋਰ ਪ੍ਰੋਗਰਾਮ ਹੋ ਕੇ ਅਸੀਂ ਆਪਦੇ ਜਿਹੜੀ ਜਨਰੇਸ਼ਨਸ ਹੈਗੀਆਂ, ਉਹਨਾਂ ਲਈ ਇੱਕ ਸਟਰੋਂਗ ਮੈਸੇਜ ਤੇ ਉਹਨਾਂ ਨੂੰ ਦੱਸ ਸਕੀਏ ਕਿ ਵੀ ਸਾਡਾ ਸੱਭਿਆਚਾਰ ਕਿਸ ਤਰੀਕੇ ਦਾ ਹੈਗਾ। Thank you for having me.
Brampton West ਤੋਂ ਐਮਪੀਪੀ ਅਮਰਜੋਤ ਸੰਧੂ ਜੀ ਸਾਡੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ?
ਬਹੁਤ ਵਧੀਆ ਸਰ, ਤੁਸੀਂ ਦੱਸੋ?
ਬਹੁਤ ਵਧੀਆ ਜੀ, thank you.
ਤੇ ਸਰ, ਅੱਜ 11ਵੀਂ ਵਰਲਡ ਪੰਜਾਬੀ ਕਾਨਫਰੰਸ ਤੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਮੈਂ ਸਾਰੀ ਟੀਮ ਨੂੰ ਵਧਾਈ ਦੇਣਾ ਚਾਹੁੰਦਾ ਜਿਹੜੀ ਵਰਲਡ ਪੰਜਾਬੀ ਕਾਨਫਰੰਸ ਹਰ ਸਾਲ ਜਿਹੜੀ ਆਪਣੀ ਗੱਲ ਆਰਗੇਨਾਈਜ਼ ਕਰਦੇ ਆ, ਬਹੁਤ ਐਫਰਟ ਕਰਕੇ 11ਵੀਂ ਐਨੂਅਲ ਜਿਹੜੀ ਇਹਨਾਂ ਦੀ ਵਰਲਡ ਪੰਜਾਬੀ ਕਾਨਫਰੰਸ ਸੀ, ਬਹੁਤ ਇੱਕ ਵਧੀਆ ਓਪਰਚੁਨਿਟੀ ਹੁੰਦੀ ਮੈਨੂੰ ਲੱਗਦਾ ਕਿ ਆਪਣੇ ਬੱਚਿਆਂ ਨੂੰ ਆਪਣੀ ਲੈਂਗੁਏਜ ਦੇ ਨਾਲ, ਆਪਣੇ ਕਲਚਰ ਦੇ ਨਾਲ, ਆਪਣੀਆਂ ਰੂਟਸ, ਆਪਣੇ ਹੈਰੀਟੇਜ ਦੇ ਨਾਲ ਜੋੜਨਾ। ਤੇ ਇਹ ਕਾਨਫਰੰਸ ਇੱਕ ਬਹੁਤ ਵੱਡਾ ਇੰਪੋਰਟੈਂਟ ਰੋਲ ਪਲੇ ਕਰਦੀ ਹੈ ਜਦੋਂ ਆਪਾਂ ਗੱਲ ਕਰਦੇ ਹਾਂ ਪੰਜਾਬੀ ਲੈਂਗੁਏਜ ਨੂੰ ਪ੍ਰਮੋਟ ਕਰਨ ਦੀ। ਤੇ ਆਪਾਂ ਨਾਲ ਜਾਣਦੇ ਕਿ ਪੰਜਾਬੀ ਜਿਹੜੇ ਆਪਣੇ ਹੈਗੇ, ਉਹਨਾਂ ਦੀ ਕੰਟਰੀ ਦੇ ਵਿੱਚ ਬਹੁਤ ਵੱਡੀ ਕੰਟਰੀਬਿਊਸ਼ਨ ਹੈਗੀ ਆ, ਇੱਥੋਂ ਦੀ ਇਕਨੋਮੀ ਦੇ ਵਿੱਚ, ਇੱਥੋਂ ਦੇ ਕਲਚਰ ਦੇ ਵਿੱਚ। ਤੇ ਇਹ ਵੀ ਆਪਣੇ ਲਈ ਬਹੁਤ ਮਾਣ ਵਾਲੀ ਗੱਲ ਆ ਕਿ ਪੰਜਾਬੀ ਜਿਹੜੀ ਚੌਥੇ ਨੰਬਰ ਤੇ ਹੁਣ ਬੋਲਣ ਵਾਲੀ ਲੈਂਗੁਏਜ ਆ। ਤੇ ਇਹ ਆਰਗੇਨਾਈਜੇਸ਼ਨਸ ਜਿਹੜੀਆਂ ਹੈਗੀਆਂ, ਬਹੁਤ ਇੰਪੋਰਟੈਂਟ ਰੋਲ ਪਲੇ ਕਰਦੀਆਂ ਉਹਦੇ ਵਿੱਚ। ਨਾਲ ਦੀ ਨਾਲ ਜਿੱਦਾਂ ਮੈਂ ਸਪੀਚ ਦੇ ਵਿੱਚ ਕਹਿ ਰਿਹਾ ਕਿ ਇੱਕ ਆਪਣੇ ਲਈ ਰਿਸਪੌਂਸਿਬਿਲਿਟੀ ਵਾਲਾ ਕੰਮ ਵੀ ਹੁੰਦਾ ਕਿ ਪੰਜਾਬੀ ਜਦੋਂ ਆਪਾਂ ਬੋਲਦੇ ਹਾਂ, ਇੱਕ ਰਿਸਪੌਂਸਿਬਿਲਿਟੀ ਆ ਆਪਣੀ ਕਮਿਊਨਿਟੀ ਨੇ ਜਿੰਨਾ ਇੱਥੇ ਯੋਗਦਾਨ ਪਾਇਆ ਵਾ, ਬਹੁਤ ਮਾਣ ਵਾਲੀ ਗੱਲ ਆ। ਤੇ ਨਾਲ ਦੀ ਨਾਲ ਕਮਿਊਨਿਟੀ ਦੇ ਵਿੱਚ ਜਿਹੜੇ ਇਸ਼ੂ ਜਿਹੜੇ ਹੁੰਦੇ ਆ, ਇਨੀਸ਼ੀਏਟਿਵਸ ਹੁੰਦੇ, ਉਹਨਾਂ ਵਿੱਚ ਵੀ ਕਾਫੀ ਕੰਟਰੀਬਿਊਸ਼ਨ ਹੁੰਦੀ ਆ। ਸੋ ਸਾਰੀ ਟੀਮ ਨੂੰ ਵਧਾਈ ਦਿੰਦਾ ਜੀ ਕਿ ਜਿਹੜੇ ਹਮੇਸ਼ਾ ਹੀ ਐਫਰਟ ਕਰਕੇ ਆਪਣੀ ਲੈਂਗੁਏਜ ਨੂੰ ਪ੍ਰਮੋਟ ਕਰਦੇ, ਕਿਉਂਕਿ ਬਹੁਤ ਇੰਪੋਰਟੈਂਟ ਹੈਗਾ ਕਿ ਆਪਾਂ ਆਪਣੇ ਬੱਚਿਆਂ ਨੂੰ ਜੋੜੀਏ ਤਾਂ ਕਿ ਉਹਨਾਂ ਨੂੰ ਆਪਣੇ ਕਲਚਰ ਬਾਰੇ ਪਤਾ ਲੱਗ ਸਕੇ। ਤੇ ਘਰ ਦੇ ਵਿੱਚ ਕੋਸ਼ਿਸ਼ ਕਰੋ ਕਿ ਪੰਜਾਬੀ ਦੇ ਵਿੱਚ ਆਪਣੇ ਬੱਚਿਆਂ ਨਾਲ ਗੱਲ ਕੀਤੀ ਜਾਵੇ, ਤਾਂ ਕਿ ਆਪਣੇ ਬੱਚਿਆਂ ਨੂੰ ਆਪਣੀ ਰੂਟਸ ਬਾਰੇ, ਆਪਣੇ ਹੈਰੀਟੇਜ ਬਾਰੇ ਪਤਾ ਲੱਗ ਸਕੇ।
ਮੁਰਾਰੀ ਲਾਲ ਜੀ ਵੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਨਮਸਤੇ ਸਰ।
नमस्ते।
ਸਰ, ਅੱਜ 11ਵੀਂ ਵਰਲਡ ਪੰਜਾਬੀ ਕਾਨਫਰੰਸ ਹੋ ਰਹੀ ਹੈ, ਪਹਿਲਾ ਦਿਨ ਹੈ ਅੱਜ, ਉਹ ਸਫਲਤਾਪੂਰਨ ਸੰਪੰਨ ਹੋ ਚੁੱਕਿਆ ਹੈ, ਕੀ ਕਹਿਣਾ ਚਾਹੋਗੇ?
सबसे पहले हमदर्द टीवी का बहुत बहुत धन्यवाद, मीडिया का बहुत बहुत धन्यवाद। ये 11th conference Punjabi जगत की हो रही है हम सबसे पहले चट्ठा साहब को, शार्दुल पाजी को, पूरी टीम को बहुत बहुत धन्यवाद देते हैं, आभार व्यक्त करते हैं कि उन्होंने लगातार पंजाबी भाषा के प्रमोशन के लिए जो कदम उठाए, उसके लिए बहुत बहुत धन्यवाद। आने वाली पीढ़ी, मातृभाषा सबसे बड़ी भाषा है, जो मातृभाषा में हर आदमी कंफर्टेबल होता है और जो बात कहीं नहीं कह सकता, मातृभाषा में करता है। तो मातृभाषा पंजाबी भाषा, चाहे हिंदी हो, पंजाबी हो, तेलुगु हो, तमिल हो, गुजराती हो, सिंधी हो, सारी भाषा का प्रचार होना चाहिए। और ख़ास तौर से जो भाषीय को प्रमोट करते हैं, उनका आभार व्यक्त करते हैं। यहाँ जगत पंजाबी सभा का बहुत बहुत धन्यवाद देते हैं। Welcome once again. Hamdard media का बहुत बहुत धन्यवाद, आभार।
ਸੰਤ ਸੀਚੇਵਾਲ ਜੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਇੱਥੇ ਕੈਨੇਡਾ ਦੇ ਵਿੱਚ ਬ੍ਰੈਂਪਟਨ ਦੀ ਧਰਤੀ ਤੋਂ ਤੁਸੀਂ ਪਹੁੰਚੇ ਹੋ, ਅੱਜ 11ਵੀਂ ਵਰਲਡ ਪੰਜਾਬੀ ਕਾਨਫਰੰਸ ਹੋ ਰਹੀ ਹੈ, ਉਹਦਾ ਹਿੱਸਾ ਬਣੇ ਹੋ ਤੁਸੀਂ, ਕੀ ਕਹਿਣਾ ਚਾਹੋਗੇ?
ਬਹੁਤ ਖੁਸ਼ੀ ਦੀ ਗੱਲ ਹੈ ਕਿ ਸੱਤਾਂ ਸਮੁੰਦਰਾਂ ਤੋਂ ਪਾਰ ਪੰਜਾਬੀ ਦੀ ਗੱਲ ਹੋ ਰਹੀ ਹੈ ਤੇ ਇਸ ਸਮੇਂ ਦੇ ਵਿੱਚ ਸਾਡੇ ਬਹੁਤ ਪੰਜਾਬੀ ਵੀਰ ਜਿਹੜੇ ਐਮਪੀ ਬਣ ਗਏ ਆ, ਇੱਥੇ ਦੇ ਜਿਹੜੇ ਸਟੇਟ ਦੀ ਜਿਹੜੀ ਹੈਗੀ ਆ ਉਹਦੇ ਵਿੱਚ ਬਣ ਗਏ, ਆਪਣੇ ਮੈਂਬਰ ਬਣ ਗਏ ਆ ਤੇ ਉਹਦੇ ਨਾਲ ਵੱਖ-ਵੱਖ ਮੇਅਰ, ਡਿਪਟੀ ਮੇਅਰ ਬਣੇ ਹੋਏ ਆ। ਸੋ ਵੱਖ-ਵੱਖ ਜਿਹੜੀ ਹੈਗੀ ਆ ਆਪਣੇ ਥਾਵਾਂ ਦੇ ਉੱਤੇ ਆਪਣੇ ਬਿਜ਼ਨਸ ਸਥਾਪਿਤ ਕੀਤੇ ਆ। ਬਹੁਤ ਬਹੁਤ ਤਰ੍ਹਾਂ ਦੇ ਨਾਲ ਹਰ ਖੇਤਰ ਦੇ ਵਿੱਚ ਪੰਜਾਬੀਆਂ ਨੇ ਮਾਣ ਮਿਲ ਰਿਹਾ, ਇਹ ਬੜੀ ਖੁਸ਼ੀ ਦੀ ਗੱਲ ਹੈ। ਤੇ ਨਾਲ ਮਾਂ ਬੋਲੀ ਪੰਜਾਬੀ ਵਾਸਤੇ ਵੀ ਯਤਨ ਹੋ ਰਿਹਾ, ਜਿਹਦੇ ਵਾਸਤੇ ਤਕਰੀਬਨ ਵੱਖ-ਵੱਖ ਜਿਹੜੇ ਹੈਗੇ ਆ ਜਿਹੜੇ ਮੁਲਕਾਂ ਤੋਂ ਇੱਥੇ ਪਹੁੰਚੇ ਆ। ਅਮਰੀਕਾ ਜਿਹੜਾ ਹੈ, ਯੂਰਪ, ਇੰਗਲੈਂਡ, ਪਾਕਿਸਤਾਨ, ਇੰਡੀਆ ਤੋਂ ਵੱਖ-ਵੱਖ ਸਟੇਟਾਂ ਤੋਂ ਪਹੁੰਚੇ ਆ। ਸਾਰੇ ਇਕੱਠੇ ਹੋ ਕੇ ਪੰਜਾਬੀ ਵਾਸਤੇ ਯਤਨ ਕਰ ਰਹੇ, ਬੜੀ ਖੁਸ਼ੀ ਦੀ ਗੱਲ ਆ।
ਤੇ ਬ੍ਰੈਂਪਟਨ ਆ ਕੇ ਤੁਹਾਨੂੰ ਇਦਾਂ ਲੱਗਿਆ ਕਿ ਦੂਜਾ ਪੰਜਾਬ ਵੀ ਹੈ ਇਹ?
ਹੁਣ ਇੱਥੇ ਦਿਖਦੇ ਹੀ ਪੰਜਾਬੀ ਹੈ, ਕਿਉਂਕਿ ਸਾਨੂੰ ਤਾਂ ਲੱਗਦਾ ਵੀ ਗੋਰੇ ਇੱਥੋਂ ਅੱਗੇ ਪਿੱਛੇ ਹੋ ਗਿਆ, ਕਿਉਂਕਿ ਇੰਨੇ ਸਾਡੇ ਪੰਜਾਬੀ ਕਮਿਊਨਿਟੀ ਆ ਗਈ ਹੈ ਤੇ ਇਹਨਾਂ ਨੇ ਆਪਣੇ ਵਧੀਆ ਮਿਹਨਤ ਕੀਤੀ ਹੈ ਤੇ ਆਪਣੇ ਕਾਰੋਬਾਰ ਵੀ ਸਥਾਪਿਤ ਕੀਤੇ ਹੈ। ਬੜੀ ਖੁਸ਼ੀ ਦੀ ਗੱਲ ਹੈ।
ਬਹੁਤ ਬਹੁਤ ਸਵਾਗਤ ਹੈ ਮੈਮ ਹਮਦਰਦ ਟੀਵੀ ਤੇ।
Thank you very much. ਸਤਿ ਸ਼੍ਰੀ ਅਕਾਲ, ਆਦਾਬ ਅਰਜ਼, ਨਮਸਤੇ ਜੀ।
ਤੇ ਮੈਮ, ਅੱਜ ਫਾਈਨਲੀ ਉਹ ਦਿਨ ਆ ਚੁੱਕਿਆ ਹੈ, ਵਰਲਡ ਪੰਜਾਬੀ ਕਾਨਫਰੰਸ, ਕਾਫੀ ਦਿਨਾਂ ਤੋਂ ਇੰਤਜ਼ਾਰ ਕੀਤਾ ਜਾ ਰਿਹਾ ਸੀ। ਫਰਸਟ ਡੇ ਹੈ ਜਿਹੜਾ ਅੱਜ ਹੋ ਗਿਆ, ਕਿਵੇਂ ਦਾ ਗਿਆ?
ਬਹੁਤ ਅੱਛਾ ਇਨੌਗਰੇਸ਼ਨਲ ਸੈਸ਼ਨ ਸੀ, ਜਿਹਦੇ ਵਿੱਚ ਕਿ ਉਹਨਾਂ ਨੇ ਨੀਹਾਂ ਰੱਖੀਆਂ ਨੇ ਕਿ ਅੱਗੋਂ ਅਸੀਂ ਕੀ ਐਂਟੀਸਿਪੇਟ ਕਰ ਸਕਦੇ ਹਾਂ, ਕੀ ਹੋਣ ਵਾਲਾ ਹੈ। ਮੈਂ ਸਮਝਦੀ ਹਾਂ ਇਹ ਕਾਨਫਰੰਸਾਂ ਬਹੁਤ ਅਹਿਮ ਨੇ, ਕਿਉਂਕਿ ਪੰਜਾਬੀਅਤ ਜ਼ੁਬਾਨ ਤੋਂ ਵੀ ਵੱਧ ਕੇ ਇੱਕ ਪੂਰਾ ਕਲਚਰ ਹੈ, ਜਿਹਦੇ ਵਿੱਚ ਹਰ ਮਜ਼ਹਬ ਔਰ ਹਰ ਜਾਤੀ ਦੇ ਲੋਕ ਨੇ। ਇਹਦੇ ਵਿੱਚ ਹਿੰਦੂ, ਮੁਸਲਿਮ, ਸਿੱਖ, ਈਸਾਈ, ਜੈਨ, ਹਰ ਤਰ੍ਹਾਂ ਦੇ ਲੋਕ ਨੇ। ਇਸ ਤਰ੍ਹਾਂ ਦੀ ਕਾਨਫਰੰਸਾਂ ਬੇਸਿਕਲੀ ਲੈਂਗੁਏਜ ਦੇ ਥਰੂ ਲੋਕਾਂ ਨੂੰ ਜੋੜਦੀਆਂ ਨੇ। ਮੈਂ ਸਮਝਦੀ ਹਾਂ ਕਿ ਲੈਂਗੁਏਜ ਉਹ ਚੀਜ਼ ਹੁੰਦੀ ਹੈ ਜਿਹਦੇ ਵਿੱਚ ਤੁਸੀਂ ਆਪਣੀ ਕਾਮਨ ਐਵਰੀਡੇ ਲਾਈਫ ਦੀਆਂ ਬਹੁਤ ਸਾਰੀਆਂ ਗੱਲਾਂ ਕੰਫਰਟੇਬਲੀ ਸ਼ੇਅਰ ਕਰਦੇ ਹੋ, ਤੇ ਜਦੋਂ ਤੁਸੀਂ ਉਹਦੇ ਨਾਲ ਜੁੜਦੇ ਹੋ ਇੱਕ ਦੂਸਰੇ ਦੇ ਨਾਲ, ਤੇ ਤੁਸੀਂ ਅੱਛਾ ਮਹਿਸੂਸ ਕਰਦੇ ਹੋ, ਰਿਵਾਈਵ ਕਰਦੇ ਹੋ ਉਹ ਤਮਾਮ ਚੀਜ਼ਾਂ ਜਿਹੜੀਆਂ ਕਿ ਵਕਤ ਦੇ ਨਾਲ ਨਾਲ ਪਿੱਛੇ ਰਹਿ ਜਾਂਦੀਆਂ ਨੇ।
ਤੇ ਮੈਮ, ਅੱਜ ਇੱਥੇ ਕਾਫੀ ਸਾਰੇ ਪੋਲੀਟੀਸ਼ੀਅਨਸ ਵੀ ਪਹੁੰਚੇ ਨੇ, ਐਮਪੀਪੀ ਤੇ ਸੰਤ ਬਾਬਾ ਬਲਬੀਰ ਸਿੰਘ ਸੀਚੇਵਾਲ ਉਹ ਵੀ ਪਹੁੰਚੇ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਇਹਨਾਂ ਸਭ ਦਾ ਮੈਂ ਸਮਝਦੀ ਹਾਂ ਇਹਨਾਂ ਦਾ ਇੱਕ ਅੱਛਾ ਜੈਸਚਰ ਹੈ ਇਸ ਪਾਸੇ। ਸਭ ਲੋਕਾਂ ਨੇ ਇਹੀ ਕਿਹਾ ਕਿ ਉਹਨਾਂ ਨੂੰ ਇਹਦੀ ਵਜ੍ਹਾ ਨਾਲ ਪੰਜਾਬੀਅਤ ਦੇ ਨਾਲ ਔਰ ਪੰਜਾਬੀ ਕਮਿਊਨਿਟੀ ਦੇ ਨਾਲ ਜੁੜਨ ਦਾ, ਉਹਨਾਂ ਦੇ ਬਾਰੇ ਜਾਣਨ ਦਾ ਮੌਕਾ ਮਿਲਦਾ ਹੈ। ਮੈਂ ਸਮਝਦੀ ਹਾਂ ਇਹ ਬਹੁਤ ਅਹਿਮ ਗੱਲ ਹੈ, ਕਿਉਂਕਿ ਇਹ ਸਾਡੇ ਰਿਪਰੈਜ਼ੈਂਟੇਟਿਵ ਸਾਡੇ ਕੈਨੇਡੀਅਨ ਪੰਜਾਬੀਜ਼ ਦੇ ਨੇ, ਸਾਡੇ ਮਸਲੇ ਜਿਹੜੇ ਨੇ ਉਹਨਾਂ ਦੇ ਮਸਲੇ ਨੇ। ਲੈਂਗੁਏਜ ਬਹੁਤ ਵੱਡਾ ਕਮਿਊਨੀਕੇਸ਼ਨਲ ਫੈਕਟਰ ਹੈ ਔਰ ਉਹਦੇ ਨਾਲ ਨਾਲ ਪੰਜਾਬੀਅਤ ਪੂਰਾ ਇੱਕ ਵਸੇਬ, ਇੱਕ ਕਲਚਰ ਹੈ ਬਾਈ ਇਟਸੈਲਫ। ਤੇ ਜਦੋਂ ਤੁਸੀਂ ਇੰਟਰੈਕਟ ਕਰਦੇ ਹੋ ਤੇ ਤੁਸੀਂ ਲਰਨ ਕਰਦੇ ਹੋ, ਔਰ ਸਪੈਸ਼ਲੀ ਇਹਦੇ ਵਿੱਚ ਜਦੋਂ ਡਿਫਰੈਂਟ ਤਰ੍ਹਾਂ ਦੇ ਹਰ ਸੈਸ਼ਨ, ਹਰ ਸਾਲ ਜਦੋਂ ਵੀ ਕਾਨਫਰੰਸ ਹੋਈ, ਹਰ ਕਾਨਫਰੰਸ ਵਿੱਚ ਡਿਫਰੈਂਟ ਤਰ੍ਹਾਂ ਦੇ ਮੁੱਦੇ ਲਿਆਏ ਗਏ ਜਿਹਦੇ ਵਿੱਚ ਇੰਟੈਲੈਕਚੁਅਲਸ ਨੇ ਬੈਠ ਕੇ ਡਿਸਕੋਰਸਸ ਕੀਤੇ। So you learn a lot about different things which you can not learn otherwise.
ਤਾਂ ਸਰ, ਅੱਜ ਵਰਲਡ ਪੰਜਾਬੀ ਕਾਨਫਰੰਸ ਦਾ ਪਹਿਲਾ ਦਿਨ ਹੋ ਚੁੱਕਿਆ ਹੈ, ਕੀ ਕਹਿਣਾ ਚਾਹੋਗੇ?
ਇਹ ਬਹੁਤ ਚੰਗਾ ਲੱਗ ਰਿਹਾ ਜੀ। ਮੈਂ ਪਿਛਲੇ 3 ਸਾਲਾਂ ਤੋਂ ਲਗਾਤਾਰ ਇਸ ਕਾਨਫਰੰਸ ਪੰਜਾਬ ਤੇ ਪੰਜਾਬੀ ਦੀ ਜਿਹੜੀ ਖੁਸ਼ਬੂ ਆ, ਇਸ ਸੰਸਥਾ ਵੱਲੋਂ ਅਜੈਬ ਸਿੰਘ ਚੱਠਾ ਦੀ ਟੀਮ ਵੱਲੋਂ ਫੈਲਾਈ ਜਾ ਰਹੀ ਆ, ਜਿਹਦੇ ਵਿੱਚ ਸਾਡੇ ਭੁੱਲਰ ਸਾਹਿਬ ਵੀ ਸਾਡੇ ਬਹੁਤ ਹੀ ਸਤਿਕਾਰਯੋਗ ਆ, ਉਹ ਵੀ ਇਸ ਟੀਮ ਦਾ ਮੈਂਬਰ ਵਾ। ਤੇ ਪੰਜਾਬ ਤੇ ਪੰਜਾਬੀਅਤ ਦੀ ਚੜ੍ਹਦੀ ਕਲਾ ਲਈ ਗੱਲ ਹੋ ਰਹੀ ਆ ਤੇ ਸਾਨੂੰ ਸਾਰੇ ਬਹੁਤ ਮਾਣ ਵਾ। ਕੈਨੇਡਾ ਵਾਸਤੇ ਵੀ ਬਹੁਤ ਵੱਡੀ ਮਾਣ ਗੱਲ ਆ ਕਿ ਇੱਕ ਗੈਰ ਮੁਲਕ ਦੇ ਵਿੱਚ ਹੋ ਕੇ ਵੀ ਇਹ ਚੌਥੀ ਭਾਸ਼ਾ ਆ, ਔਰ ਸਾਡੇ ਇੱਥੇ ਅੱਜ ਸਾਰੇ ਨੁਮਾਇੰਦੇ ਪੰਜਾਬੀ ਭਾਈਚਾਰੇ ਦੇ ਜਿੱਤੇ ਹੋਏ ਇਸ ਇਲਾਕੇ ਦੇ ਸਾਰੇ ਪਹੁੰਚੇ ਆ। ਸਾਨੂੰ ਬਹੁਤ ਖੁਸ਼ੀ ਹੋਈ ਆ। ਰੰਗ ਇਹ ਜਿਹੜਾ ਹੈਗਾ ਆ, ਇਹ ਚੰਗੀ ਗੱਲ ਆ ਕਿ ਸਾਡੇ ਪੰਜਾਬੀ ਜਿੱਥੇ ਜਾਂਦੇ ਆ, ਆਪਣੀ ਕਾਬਲੀਅਤ ਨਾਲ, ਆਪਣੀ ਸੋਚ ਨਾਲ, ਆਪਣੇ ਵਿਚਾਰਧਾਰਾ ਨੂੰ ਜਿਹੜੀ ਖੁਸ਼ਬੂ ਆ, ਉਹ ਇਸ ਕਾਨਫਰੰਸ ਦੇ ਰਾਹੀਂ ਸਾਰੀ ਦੁਨੀਆ 'ਚ ਜਾ ਰਹੀ ਆ। ਵਧੀਆ ਗੱਲ ਵਾ, ਚੰਗੇ ਇਹ ਸ਼ਲਾਘਾਯੋਗ ਯਤਨ ਵਾ। ਗਦਰੀ ਬਾਬਿਆਂ ਬਾਰੇ ਕੀ ਗੱਲ ਹੋ ਰਹੀ ਆ, ਬਹੁਤ ਚੰਗੀ ਗੱਲ ਵਾ, ਕਿਉਂਕਿ ਜਦੋਂ ਦੇਸ਼ ਵਿੱਚ ਆਜ਼ਾਦੀ ਦੀ ਗੱਲ ਸ਼ੁਰੂ ਹੋ ਗਈ ਸੀ ਤੇ ਹਰ ਇੱਕ ਨੇ ਆਪੋ ਆਪਣੇ ਤਰੀਕੇ ਦੇ ਨਾਲ ਉਹ ਯਤਨ ਕੀਤੇ ਸੀ। ਉਹਦੇ ਵਿੱਚ ਗਦਰੀ ਬਾਬਿਆਂ ਨੇ ਆਪਣੇ ਤਰੀਕੇ ਨਾਲ ਕੰਮ ਕੀਤਾ। ਸਾਡਾ ਉਹਨਾਂ ਨੂੰ ਸਲਾਮ ਆ, ਸਾਡੀ ਸ਼ਰਧਾਂਜਲੀ ਉਹਨਾਂ ਨੂੰ ਆ, ਤੇ ਅਸੀਂ ਪੰਜਾਬ ਤੇ ਪੰਜਾਬੀਅਤ ਦੀ ਜਿੰਦਾਬਾਦ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦੇ ਹਾਂ।
ਤਾਂ ਅੱਜ ਦੀ ਇਸ ਰਿਪੋਰਟ ਦੇ ਵਿੱਚ ਤੁਹਾਨੂੰ ਦਿਖਾਇਆ ਵਰਲਡ ਪੰਜਾਬੀ ਕਾਨਫਰੰਸ ਦਾ ਪਹਿਲਾ ਦਿਨ। 11ਵੀਂ ਵਾਰ ਇਹ ਕਾਨਫਰੰਸ ਕਰਵਾਈ ਜਾ ਰਹੀ ਹੈ ਬ੍ਰੈਂਪਟਨ ਦੇ ਵਿੱਚ, ਜਿਸ ਦੇ ਵਿੱਚ ਅੱਜ ਵੱਧ ਚੜ੍ਹ ਕੇ ਇੱਥੇ ਕਮਿਊਨਿਟੀ ਦੇ ਲੋਕ ਪਹੁੰਚੇ। ਕਾਫੀ ਸਾਰੇ ਐਮਪੀਜ਼ ਵੱਲੋਂ ਵੀ ਸ਼ਿਰਕਤ ਕੀਤੀ ਗਈ, ਐਮਪੀਪੀਜ਼, ਕੌਂਸਲਰ ਸਾਹਿਬਾਨ, ਡਿਪਟੀ ਮੇਅਰ ਵੀ ਪਹੁੰਚੇ ਸਨ ਤੇ ਖੂਬ ਇੱਥੇ ਆਨੰਦ ਮਾਣਿਆ ਗਿਆ। ਅੱਜ ਇਨੋਗ੍ਰੇਸ਼ਨ ਸੈਸ਼ਨ ਸੀ ਜੋ ਕਿ ਬਹੁਤ ਹੀ ਚੰਗਾ ਗਿਆ। 2 ਦਿਨ ਹੁਣ ਅੱਗੇ ਜੋ ਵਿਸ਼ੇ ਰੱਖੇ ਗਏ ਨੇ ਇਸ ਸਾਲ ਦੇ ਕਾਨਫਰੰਸ ਦੇ, ਉਹਨਾਂ ਉੱਪਰ ਚਰਚਾ ਕੀਤੀ ਜਾਵੇਗੀ। ਫਿਲਹਾਲ ਅੱਜ ਦੀ ਇਸ ਰਿਪੋਰਟ ਦੇ ਵਿੱਚ ਇੰਨਾ ਹੀ। ਉਮੀਦ ਹੈ ਤੁਹਾਨੂੰ ਪਹਿਲਾ ਦਿਨ ਚੰਗਾ ਲੱਗਿਆ ਹੋਵੇਗਾ। ਬਣੇ ਰਹੋ ਹਮਦਰਦ ਟੀਵੀ ਦੇ ਨਾਲ। ਕੈਮਰਾਮੈਨ ਵਿਪਿਨ ਦੇ ਨਾਲ ਗੁਰਜੀਤ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।